ਪੋਟਾਸ਼ੀਅਮ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਜੀ, ਇਹ 20 ਗ੍ਰਾਮ ਦੀ ਡੱਬੀ ਆਉਂਦੀ ਹੈ ਪੋਟਾਸ਼ੀਅਮ ਦੀ, ਤਕਰੀਬਨ 15-20 ਰੁਪਏ ਦੀ ਇਹ ਆਉਂਦੀ ਹੈ ਅਤੇ ਕੰਮ ਇਹਦਾ ਬੜਾ ਜ਼ਬਰਦਸਤ ਹੈਗਾ ਪਸ਼ੂਆਂ ਦੇ ਪ੍ਰਤੀ। ਜੇਕਰ ਹੁਣ ਮੌਸਮ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਖਰਾਬ ਚੱਲੀ ਜਾਂਦਾ ਹੈਗਾ, ਥੱਲੇ ਆਪਾਂ ਗੱਦੇ ਚੱਕਦੇ ਨਹੀਂ, ਕਈ ਵਾਰੀ ਟਾਈਮ ਵੀ ਨਹੀਂ ਲੱਗਦਾ, ਤਾਂ ਦੂਜੇ ਤੀਜੇ ਦਿਨ ਪੋਟਾਸ਼ੀਅਮ ਥੋੜ੍ਹੀ ਮਾਤਰਾ ਦੇ ਵਿੱਚ ਬਾਲਟੀ ਦੇ ਵਿੱਚ ਲੈ ਕੇ ਉਹਨੂੰ ਪਾਣੀ ਨਾਲ ਚੰਗੀ ਤਰ੍ਹਾਂ ਘੋਲ ਲਓ। ਜਦੋਂ ਆਪਾਂ ਫਰਸ਼ ਧੋ ਲਿਆ, ਉਸ ਤੋਂ ਬਾਅਦ ਨਾਲੇ ਤਾਂ ਥੋੜ੍ਹਾ ਥੋੜ੍ਹਾ ਪਸ਼ੂਆਂ ਦੇ ਪੈਰਾਂ 'ਤੇ ਪਾ ਦਿਓ, ਤਾਂ ਕਿ ਜਿਹੜਾ ਪੈਰਾਂ ਦੇ ਵਿੱਚ ਜ਼ਖਮ ਹੁੰਦੇ ਆ ਕਈ ਵਾਰੀ ਪਸ਼ੂ ਦੇ ਥੱਲੇ ਆਪਾਂ ਨੂੰ ਨਹੀਂ ਪਤਾ ਹੁੰਦਾ, ਉਹ ਜ਼ਖਮਾਂ 'ਤੇ ਵੀ ਇਹ ਕੰਮ ਕਰਦਾ, ਜ਼ਖਮ ਸੁਕਾ ਦਿੰਦਾ ਹੈਗਾ। ਅਤੇ ਇੰਨਾ ਵਧੀਆ ਇਹ ਐਂਟੀਬਾਇਓਟਿਕ ਹੈ ਵੀ ਹਰ ਤਰ੍ਹਾਂ ਦਾ ਜਿਹੜਾ ਕੀਟਾਣੂ ਹੁੰਦਾ, ਹਰ ਤਰ੍ਹਾਂ ਦਾ ਜੀਵਾਣੂ ਹੁੰਦਾ, ਉਹਨੂੰ ਖਤਮ ਕਰ ਦਿੰਦਾ ਬਈ ਇਹ। ਮਸਟੈਟਸ ਵਗੈਰਾ ਜਾਂ ਹੋਰ ਵੀ ਜਿਹੜੀਆਂ ਲਾਗ ਦੀਆਂ ਬਿਮਾਰੀਆਂ ਨੇਗੀਆਂ, ਜਿਵੇਂ ਸੰਨ੍ਹਾਂ ਸੁੰਨਾਂ ਦੇ ਵਿੱਚ, ਫੁੰਨੀਆਂ ਦੇ ਵਿੱਚ, ਥੱਲੇ ਕਿਤੇ ਵੀ ਲਾ ਲਓ ਵੀ ਕੋਈ ਲਾਗ ਦੀ ਜਾਂ ਉੱਲੀ ਦੀ ਕੋਈ ਬਿਮਾਰੀ ਆਉਂਦੀ ਹੈ ਤਾਂ ਇਹ ਖਤਮ ਕਰ ਦਿੰਦਾ ਹੈਗਾ। ਇਹ ਇੰਨਾ ਵਧੀਆ ਐਂਟੀਬਾਇਓਟਿਕ ਹੈ, ਇਹਨੂੰ ਬਾਲਟੀ 'ਚ ਪਾ ਕੇ ਜਾਂ ਢੋਲੀ 'ਚ ਪਾ ਕੇ ਸਪਰੇਅ ਵੀ ਕੀਤੀ ਜਾ ਸਕਦੀ ਹੈ, ਪਰ ਇਹ ਥੋੜ੍ਹਾ ਸੌਖਾ ਤਰੀਕਾ, ਜਦੋਂ ਆਪਾਂ ਇਹਨੂੰ ਪਸ਼ੂ ਨੂੰ ਨਵ੍ਹਾ ਦਿੰਦੇ ਹਾਂ ਤਾਂ ਉਦੋਂ ਬਾਅਦ ਸਾਰੇ ਦੇ ਉੱਤੇ ਇਹਨੂੰ ਫਰਸ਼ ਨੂੰ ਇਹਦੇ ਨਾਲ ਧੋ ਦਿਓ ਅਤੇ ਬਹੁਤ ਹੱਦ ਤੱਕ ਮਸਟੈਟਸ ਅਤੇ ਜਿਹੜੀਆਂ ਹੋਰ ਜੀਵਾਣੂਆਂ ਜਾਂ ਕੀਟਾਣੂਆਂ ਤੋਂ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇਗੀਆਂ, ਉਹ ਖਤਮ ਹੋ ਜਾਂਦੀਆਂ ਨੇ। ਬਹੁਤ ਵਧੀਆ ਇਹ ਜੀਵਾਣੂ ਨਾਸ਼ਕ ਹੈ, ਕੀਟਾਣੂ ਨਾਸ਼ਕ ਹੈ। ਸੋ ਇਹਦੀ ਵਰਤੋਂ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।